ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਕਈ ਦਿਨ ਪਹਿਲਾਂ ਆਪਾਂ ਨੂੰ ਆਇਆ ਸੀਗਾ ਜੀ ਕਮੈਂਟ ਗੋਭੀ ਦੇ ਪਕੌੜਿਆਂ ਦਾ, ਜਿਹੜੇ ਕਿ ਵਿਆਹਾਂ ਦੇ ਵਿੱਚ ਬਣਦੇ ਆ ਹਲਵਾਈ ਸਟਾਈਲ। ਸੋ ਅੱਜ ਬਣਾਏ ਆ ਜੀ ਆਪਾਂ ਨੇ ਗੋਭੀ ਦੇ ਪਕੌੜੇ। ਆ ਦੇਖੋ ਕਿੰਨੇ ਵਧੀਆ ਬਣ ਕੇ ਇਹ ਤਿਆਰ ਹੋਏ ਆ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਹਲਵਾਈ ਸਟਾਈਲ ਬਣਾ ਕੇ ਦਿਖਾਉਂਗੇ ਗੋਭੀ ਦੇ ਪਕੌੜੇ, ਠੀਕ ਹੈ ਜੀ, ਪੂਰੇ ਸ਼ਾਨਦਾਰ, ਪੂਰੇ ਵਧੀਆ। ਤੇ ਜਿਹੜਾ ਜਿਹੜਾ ਮੈਂ ਸਮਾਨ ਲਿਆ, ਠੀਕ ਹੈ ਜੀ, ਜਿਹੜੇ ਤਰੀਕੇ ਨਾਲ ਬਣਾਏ ਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਹਲਵਾਈ ਸਟਾਈਲ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਸਪੋਰਟ ਕਰਦੇ ਆ, ਉਹ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਆ ਕਰੋ ਜੀ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆਪਾਂ ਹੁਣ ਗੋਭੀ ਵਾਲੇ ਪਕੌੜੇ ਐਨ ਵਧੀਆ ਤਰੀਕੇ ਨਾਲ। ਤੇ ਲਓ ਜੀ, ਪਕੌੜੇ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੀ ਹੈ ਗੋਭੀ। ਆ ਦੇਖੋ ਕਿੰਨੀ ਵਧੀਆ ਗੋਭੀ ਹੈ ਇਹ। ਐਦਾਂ ਦੀ ਆਪਾਂ ਨੇ ਗੋਭੀ ਲੈਣੀ ਆ। ਤੇ ਜਿਹੜਾ ਡੰਡਲ ਆ, ਠੀਕ ਹੈ ਜੀ, ਉਹ ਮੈਂ ਇਹਦਾ ਕੱਟ ਤਿਆ, ਫਾਲਤੂ ਜਿਹੜਾ ਐਕਸਟਰਾ ਤਾ, ਤੇ ਫਿਰ ਆਪਾਂ ਨੇ ਐਦਾਂ ਕੱਟਣੀ ਆ, ਠੀਕ ਹੈ ਜੀ। ਆਹ ਅੱਜ ਫਿਰ ਤੁਹਾਨੂੰ ਪੂਰੇ ਐਨ ਹਲਵਾਈ ਸਟਾਈਲ ਜਿਹੜੇ ਪਕੌੜੇ ਬਣਦੇ ਉਹ ਬਣਾ ਕੇ ਦਿਖਾਉਂਗੇ, ਜਿਹੜੇ ਕਿ ਵਿਆਹ ਸ਼ਾਦੀਆਂ ਦੇ ਵਿੱਚ ਹੁੰਦੇ ਆ, ਠੀਕ ਹੈ ਜੀ। ਤੇ ਆਪਾਂ ਨੇ ਨਾ ਐਦਾਂ ਕੱਟਣੀ ਆ ਇਹ, ਤੇ ਕਟਿੰਗ ਆ ਜਿਹੜੀ ਇਹਦੀ ਆਪਾਂ ਇਸ ਤਰੀਕੇ ਨਾਲ ਕਰ ਲਵਾਂਗੇ, ਠੀਕ ਹੈ ਜੀ। ਜ਼ਿਆਦਾ ਮੋਟੀ ਨਹੀਂ ਕੱਟਣੀ ਹੈਗੀ। ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗਾ ਅੱਜ ਪਕੌੜੇ ਜਿਹੜੇ ਜ਼ਿਆਦਾਤਰ ਵਿਆਹਾਂ ਦੇ ਵਿੱਚ ਹੁੰਦੇ ਆ, ਠੀਕ ਹੈ ਜੀ। ਪਕੌੜੇ ਗੋਭੀ ਦੇ ਵੈਸੇ ਦੋ ਤਿੰਨ ਤਰ੍ਹਾਂ ਦੇ ਬਣਾਏ ਜਾਂਦੇ ਆ। ਇੱਕ ਤਾਂ ਕੱਟ ਕੇ ਫਰਾਈ ਹੁੰਦੇ ਆ, ਠੀਕ ਹੈ ਜੀ, ਤੇ ਇੱਕ ਬਗੈਰ ਕੱਟੇ ਤੇ ਫਰਾਈ ਹੋ ਜਾਂਦੇ ਆ। ਤੇ ਗੋਭੀ ਆ ਜਿਹੜੀ ਤੁਸੀਂ ਨਾ ਇਸ ਤਰੀਕੇ ਦੀ ਕੱਟਣੀ ਆ। ਫਿਰ ਐਦਾਂ ਹੁੰਦਾ ਨਾ, ਜਿਹੜੀ ਐਦਾਂ ਦੀ ਗੋਭੀ ਕੱਟੀ ਵੀ ਹੁੰਦੀ ਆ, ਉਹਨੂੰ ਦੁਬਾਰੇ, ਠੀਕ ਹੈ ਜੀ, ਪਕੌੜੇ ਨੂੰ ਕੱਟਣ ਦੀ ਲੋੜ ਨਹੀਂ ਪੈਂਦੀ, ਉਹ ਐਦਾਂ ਹੀ ਫਰਾਈ ਹੋ ਜਾਂਦੇ ਆ। ਤੇ ਲਓ ਜੀ, ਮੈਂ ਹੁਣ ਗੋਭੀ ਦੀ ਕਟਿੰਗ ਕਰ ਲੂੰਗਾ ਇਸ ਤਰੀਕੇ ਨਾਲ। ਤੇ ਲਓ ਜੀ, ਗੋਭੀ ਦੀ ਕਟਿੰਗ ਆਪਾਂ ਨੇ ਕਰ ਲਈ ਆ। ਆ ਲਓ ਜੀ ਇਸ ਤਰੀਕੇ ਦੀ। ਤੇ ਹੁਣ ਆਪਾਂ ਨੇ ਨਾ ਇਹ ਦੋ ਤਿੰਨ ਪਾਣੀਆਂ ਚ ਨੂੰ ਧੋ ਲੈਣੀ ਆ ਚੰਗੀ ਤਰ੍ਹਾਂ। ਤੇ ਲਓ ਜੀ, ਗੋਭੀ ਆ ਜਿਹੜੀ ਆਪਾਂ ਨੇ ਧੋ ਲਈ ਆ, ਦੇਖੋ ਕਿੰਨੀ ਵਧੀਆ ਹੋ ਗਈ ਆ। ਧੋਣੀ ਇਹ ਜ਼ਰੂਰੀ ਆ, ਤਿੰਨ ਚਾਰ ਪਾਣੀ ਚ ਨੂੰ ਚੰਗੀ ਤਰ੍ਹਾਂ ਧੋ ਲੈਣੀ ਆ। ਤੇ ਹੁਣ ਬੇਸਣ ਦਾ ਆਪਾਂ ਬੈਟਰ ਬਣਾਵਾਂਗੇ। ਤੇ ਲਓ ਜੀ, ਬੇਸਣ ਆਪਾਂ ਨੇ ਪਾ ਲਿਆ। ਦੇਖੋ ਬੇਸਣ ਜੇ ਮਾੜਾ ਮੋਟਾ ਪਹਿਲਾਂ ਘੱਟ ਰੱਖਿਓ, ਠੀਕ ਹੈ ਜੀ, ਜੇ ਲੋੜ ਪਈ ਤਾਂ ਬਾਅਦ ਦੇ ਵਿੱਚ ਪੈ ਜਾਊਗਾ। ਤੇ ਜੇ ਬੇਸਣ ਜ਼ਿਆਦਾ ਹੋ ਗਿਆ ਪਰ ਆਪਾਂ ਨੂੰ ਪਕੌੜੇ ਜਿਹੜੇ ਹੋਰ ਬਣਾਉਣੇ ਪੈ ਜਾਣੇ। ਤੇ ਲਓ ਜੀ, ਸਭ ਤੋਂ ਪਹਿਲਾਂ ਨਮਕ ਟੇਸਟ ਅਕੋਰਡਿੰਗ, ਤੇ ਜੇ ਚਾਟ ਮਸਾਲਾ ਪਾਉਣਾ ਹੋਇਆ ਪਕੌੜਿਆਂ ਪਰ ਫਿਰ ਨਮਕ ਜਿਹੜਾ ਥੋੜ੍ਹਾ ਜਿਹਾ ਘੱਟ ਰੱਖਿਓ। ਉਸ ਤੋਂ ਬਾਅਦ ਥੋੜ੍ਹਾ ਜੀਰਾ ਤੇ ਥੋੜ੍ਹੀ ਜਿਹੀ ਅਜਵਾਇਣ, ਠੀਕ ਹੈ ਜੀ, ਮਲ ਕੇ ਕਰਸ਼ ਕਰਕੇ, ਜਾਣੀ ਕਰਸ਼ ਕਰਕੇ ਅਜਵਾਇਣ ਪਾਉਂਗੇ। ਤੇ ਲਓ ਜੀ, ਹਲਕਾ ਜਿਹਾ ਪਾਉਂਗੇ ਗਰਮ ਮਸਾਲਾ। ਤੇ ਇਹਦੇ ਵਿੱਚ ਗਰਮ ਮਸਾਲਾ ਹੀ ਪਾਉਣਾ, ਠੀਕ ਹੈ ਜੀ, ਹੋਰ ਕੋਈ ਮਸਾਲਾ ਐਡ ਨਾ ਕਰਿਓ। ਤੇ ਇਹ ਵੀ ਆਪਸ਼ਨਲ ਹੈ, ਹਲਕਾ ਜਿਹਾ ਪਾਉਣਾ ਹੈ। ਤੇ ਉਸ ਤੋਂ ਬਾਅਦ ਪਾਵਾਂਗੇ ਪਾਣੀ। ਪਾਣੀ, ਠੀਕ ਹੈ ਜੀ, ਜਦੋਂ ਵੀ ਤੁਸੀਂ ਬੇਸਣ ਦਾ ਬੈਟਰ ਬਣਾਉਂਦੇ ਆ ਨਾ, ਪਾਣੀ ਕਦੇ ਵੀ ਪਹਿਲਾਂ ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਬੇਸਣ ਦੇ ਵਿੱਚ ਨਾ ਗੱਠਾਂ ਪੈ ਜਾਂਦੀਆਂ। ਤੇ ਇਹਨੂੰ ਹੁਣ ਮਿਕਸ ਕਰ ਦਾਂਗੇ।
ਤੇ ਲਓ ਜੀ, ਹਲਕਾ ਜਿਹਾ ਪਾਉਂਗੇ ਫੂਡ ਕਲਰ, ਇਹ ਵੀ ਆਪਸ਼ਨਲ ਹੈ। ਇਹਨਾਂ ਨਾਲ ਪਕੌੜਿਆਂ ਦਾ ਵੈਸੇ ਕਲਰ ਥੋੜ੍ਹਾ ਜਿਹਾ ਵਧੀਆ ਜਿਹਾ ਹੋ ਜਾਂਦਾ ਏ। ਵੈਸੇ ਉਹ ਸਿਹਤ ਲਈ ਕਲਰ ਜਿਹੜੇ ਹਾਨੀਕਾਰਕ ਹੁੰਦੇ, ਠੀਕ ਹੈ ਜੀ, ਇਹ ਆਪਾਂ ਨੂੰ ਵਰਤਣੇ ਨਹੀਂ ਚਾਹੀਦੇ ਤੇ ਤੁਸੀਂ ਇਹਨੂੰ ਸਕਿੱਪ ਕਰ ਦਿਓ, ਠੀਕ ਹੈ ਜੀ। ਤੇ ਲਓ ਜੀ, ਛੋਟਾ ਚਮਚ ਜਿਹੜਾ ਲੈ ਲੈਣਾ ਆਪਾਂ ਨੇ, ਅੱਧਾ ਕੁ ਪਾਉਣਾ ਆਪਾਂ ਨੇ ਬੇਕਿੰਗ ਪਾਊਡਰ ਤੇ ਇਹਨੂੰ ਵੀ ਕਰ ਦਾਂਗੇ ਮਿਕਸ ਚੰਗੀ ਤਰ੍ਹਾਂ। ਤੇ ਲਓ ਜੀ, ਅਦਰਕ ਲਸਣ ਦਾ ਪੇਸਟ ਇਹ ਪਾਉਂਗੇ ਆਪਾਂ ਤੇ ਹਰੀ ਮਿਰਚ ਦਾ ਪੇਸਟ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਵੀ ਹੁਣ ਕਰ ਲਾਂਗੇ ਮਿਕਸ। ਤੇ ਲਓ ਜੀ, ਹੁਣ ਆਪਾਂ ਐਡ ਕਰੂੰਗੇ ਇਹਦੇ ਵਿੱਚ ਗੋਭੀ, ਠੀਕ ਹੈ ਜੀ। ਗੋਭੀ ਪਾ ਲੈਣੀ ਆਪਾਂ ਨੇ। ਤੇ ਗੋਭੀ ਹੈ ਜਿਹੜੀ, ਠੀਕ ਹੈ ਜੀ, ਪਾਣੀ ਪੂਣੀ ਵਾਲੀ ਨਹੀਂ ਪਾਉਣੀ, ਨਿਚੋੜ ਕੇ ਪਾਉਣੀ ਆ, ਯਾਨੀ ਗੋਭੀ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਜੇ ਗੋਭੀ ਦੇ ਵਿੱਚ ਪਾਣੀ ਹੋਇਆ ਨਾ, ਫਿਰ ਬੇਸਣ ਜਿਹੜਾ ਉਹ ਪਤਲਾ ਹੋ ਜਾਊਗਾ ਜ਼ਿਆਦਾ। ਇਸ ਕਰਕੇ ਆਪਾਂ ਨੇ ਗੋਭੀ ਜਿਹੜੀ ਥਾਲੀ ਚੋਂ ਚੱਕ ਚੱਕ ਕੇ ਪਾਉਣੀ ਕਿਸੇ ਵੀ ਭਾਂਡੇ ਚੋਂ। ਤੇ ਲਓ ਜੀ, ਇਹਨੂੰ ਕਰਦੇ ਹਾਂ ਹੁਣ ਆਪਾਂ ਮਿਕਸ। ਤੇ ਜਦੋਂ ਵੀ ਨਾ ਆਪਾਂ ਨੇ ਬੇਸਣ 'ਚ ਗੋਭੀ ਮਿਕਸ ਕਰਨੀ ਹੈ, ਗੋਭੀ ਤੇ ਬੇਸਣ ਮਿਕਸ ਕਰਨੇ ਆ, ਹੱਥ ਹੈ ਜਿਹੜਾ ਥੋੜ੍ਹਾ ਜਿਹਾ ਪਿਆਰ ਨਾਲ ਮਾਰਨਾ, ਠੀਕ ਹੈ ਜੀ। ਕਿਉਂਕਿ ਗੋਭੀ ਜਿਹੜੀ ਮੈਂ ਥੋੜ੍ਹੀ ਜਿਹੀ ਬਰੀਕ ਕੱਟੀ ਹੋਈ ਆ, ਕਿਉਂਕਿ ਜਿਹੜੀ ਪਕੌੜਿਆਂ ਵਾਲੀ ਗੋਭੀ ਹੁੰਦੀ ਹੈ ਜ਼ਿਆਦਾਤਰ ਸਿੰਗਲ ਪਕੌੜਿਆਂ ਵਾਲੀ, ਉਹ ਬਰੀਕ ਕੱਟੀ ਜਾਂਦੀ ਆ ਤੇ ਆਪਾਂ ਜ਼ਿਆਦਾ ਹੱਥ ਮਾਰੂਗੇ ਨਾ, ਫਿਰ ਗੋਭੀ ਟੁੱਟ ਜਾਂਦੀ ਆ। ਤੇ ਲਓ ਜੀ, ਇੱਥੇ ਜਿਹੜਾ ਬੇਸਣ ਹੈ ਆਪਣੀ ਗੋਭੀ ਪਰ ਥੋੜ੍ਹਾ ਜਿਹਾ ਘੱਟ ਹੈ, ਠੀਕ ਹੈ ਜੀ, ਆਹ ਦੇਖੋ। ਤੇ ਹੁਣ ਆਪਾਂ ਨੇ ਕਿਆ ਕਰਨਾ ਨਾ, ਥੋੜ੍ਹਾ ਜਿਹਾ ਬੇਸਣ ਐਡ ਕਰੂੰਗੇ ਇਹਦੇ ਵਿੱਚ ਆਪਾਂ, ਠੀਕ ਹੈ ਜੀ, ਹਲਕਾ ਜਿਹਾ ਦੋ ਕੁ ਚਮਚੇ। ਤੇ ਲਓ ਜੀ, ਦੋ ਕੁ ਚਮਚ ਆਪਾਂ ਨਾ ਬੇਸਣ ਦੇ ਐਡ ਕਰ ਲੂੰਗੇ। ਤੇ ਹੁਣ ਕਰੂੰਗੇ ਆਪਾਂ ਇਹਨੂੰ ਮਿਕਸ, ਕਿਉਂਕਿ ਜੇ ਬੇਸਣ ਆਪਾਂ ਪਹਿਲਾਂ ਜ਼ਿਆਦਾ ਪਾ ਲੈਂਦੇ ਨਾ, ਫਿਰ ਪਕੌੜਿਆਂ ਪਰ ਜ਼ਿਆਦਾ ਜਿਹੜਾ ਬੇਸਣ ਹੋ ਜਾਂਦਾ, ਠੀਕ ਹੈ ਜੀ, ਉਹ ਚੰਗਾ ਨਹੀਂ ਲੱਗਦਾ। ਤੇ ਲਓ ਜੀ, ਇਹਨੂੰ ਕਰਦੇ ਹਾਂ ਮਿਕਸ ਹੁਣ। ਹੁਣ ਦੇਖੋ ਕੋਟਿੰਗ, ਤੇ ਹੁਣ ਦੇਖੋ ਜਿਹੜੀ ਕੋਟਿੰਗ ਹੈ ਨਾ ਗੋਭੀ ਪਰ ਐਨ ਹੋ ਗਈ ਹੈ ਬੇਸਣ ਦੀ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਆਪਾਂ ਨੇ ਪੰਜ ਸੱਤ ਮਿੰਟ ਇੱਦਾਂ ਹੀ ਪਿਆ ਰਹਿਣ ਦੇਣਾ ਤੇ ਉਸ ਤੋਂ ਬਾਅਦ ਫਿਰ ਆਪਾਂ ਕੱਢਾਂਗੇ ਪਕੌੜੇ ਇਹਦੇ। ਤੇ ਲਓ ਜੀ, ਇੱਧਰ ਤੇਲ ਵੀ ਆਪਣਾ ਗਰਮ ਹੋ ਚੁੱਕਿਆ ਤੇ ਆਪਣਾ ਬੈਟਰ, ਠੀਕ ਹੈ ਜੀ, ਪਕੌੜਿਆਂ ਦਾ ਵਧੀਆ ਬਣ ਗਿਆ। ਤੇ ਤੁਸੀਂ ਨਾ ਇਹਦੇ ਵਿੱਚ ਥੋੜ੍ਹਾ ਬਹੁਤਾ ਹਰਿਆ ਧਨੀਆ ਪਾ ਲਿਓ, ਠੀਕ ਹੈ ਜੀ, ਕੱਟ ਕੇ ਮੈਂ ਵੀ ਪਾਇਆ ਏ। ਤੇ ਲਓ ਜੀ, ਹੁਣ ਆਪਾਂ ਇੱਕ ਇੱਕ ਪਕੌੜਾ, ਠੀਕ ਹੈ ਜੀ, ਇੱਦਾਂ ਚੱਕ ਕੇ ਨਾ ਤੇਲ ਦੇ ਵਿੱਚ ਛੱਡੀ ਜਾਉਂਗੇ ਇਸ ਤਰੀਕੇ ਨਾਲ। ਤੇ ਲਓ ਜੀ, ਇੱਦਾਂ ਇੱਦਾਂ ਪਕੌੜੇ ਆਪਾਂ ਨੇ ਇਸ ਤਰੀਕੇ ਨਾਲ ਪਕੌੜੇ, ਠੀਕ ਹੈ ਜੀ, ਛੱਡ ਲੈਣੇ ਆ। ਤੇ ਲਓ ਜੀ, ਇਸ ਤਰੀਕੇ ਨਾਲ ਬਣਾਉਂਦੇ ਆ ਜੀ ਅਸੀਂ ਹਲਵਾਈ ਸਟਾਈਲ ਪਕੌੜੇ, ਠੀਕ ਹੈ ਜੀ। ਇੱਦਾਂ ਚੱਕ ਲੈਣੇ ਆ ਤੇ ਇੱਦਾਂ ਛੱਡਣੇ ਆ ਇਹ ਇਸ ਤਰੀਕੇ ਨਾਲ। ਤੇ ਲਓ ਜੀ, ਸੇਕ ਆ ਜਿਹੜਾ ਆਪਣਾ ਐਨ ਪੂਰਾ ਵਧੀਆ ਹੋਣਾ ਚਾਹੀਦਾ, ਠੀਕ ਹੈ ਜੀ, ਸੇਕ ਘੱਟ ਨਹੀਂ ਹੋਣਾ ਚਾਹੀਦਾ। ਜਦੋਂ ਪਕੌੜੇ ਛੱਡਣੇ ਆ ਉਦੋਂ ਸੇਕ ਐਨ ਫੁੱਲ ਚਾਹੀਦਾ ਏ। ਤੇ ਜਦੋਂ ਪਕੌੜੇ ਛੱਡ ਹੋ ਗਏ ਨਾ ਤੇਲ ਦੇ ਵਿੱਚ, ਫਿਰ ਚਾਹੇ ਸੇਕ ਆ ਜਿਹੜਾ ਥੋੜ੍ਹਾ ਜਿਹਾ ਘਟਾ ਲਿਓ, ਕਿ ਗੋਭੀ ਨੂੰ ਪੱਕਣ ਨੂੰ ਜਿਹੜਾ ਥੋੜ੍ਹਾ ਜਿਹਾ ਟਾਈਮ ਲੱਗਦਾ ਏ। ਤੇ ਲਓ ਜੀ, ਪਕੌੜੇ ਆਪਾਂ ਨੇ ਛੱਡ ਲਏ ਇੱਕ ਘਾਣਾ। ਤੇ ਜਦੋਂ ਪਕੌੜੇ ਛੱਡਣੇ ਆ, ਛੱਡਣ ਤੋਂ ਬਾਅਦ ਨਾਲ ਲੱਗਦੀ ਇਹਦੇ ਵਿੱਚ ਝਾਰਨੀ ਨਹੀਂ ਮਾਰਨੀ ਕਦੇ ਵੀ।
ਤੇ ਲਓ ਜੀ, ਝਾਰਨੀ ਮਾਰਨੀ ਆ ਹਮੇਸ਼ਾ ਇੱਕ ਦੋ ਮਿੰਟ ਬਾਅਦ, ਠੀਕ ਹੈ ਜੀ। ਆਹ ਦੇਖੋ ਪਕੌੜੇ ਫਿਰ ਹਲਵਾਈ ਸਟਾਈਲ ਗੋਭੀ ਵਾਲੇ ਪੂਰੇ ਐਨ ਬੰਬ ਬਣੇ ਆ ਜੀ। ਤੇ ਲਓ ਜੀ, ਇਸ ਟਾਈਮ ਤੇ ਨਾ ਹੁਣ ਸੇਕ ਆਪਾਂ ਥੋੜ੍ਹਾ ਜਿਹਾ ਘੱਟ ਕਰ ਲਵਾਂਗੇ, ਠੀਕ ਹੈ ਜੀ। ਸੇਕ ਤਾਂ ਘੱਟ ਕਰਨਾ ਹੈ ਕਿਉਂਕਿ ਗੋਭੀ ਹੈ ਜਿਹੜੀ ਵਿੱਚ ਤੇ ਵੀ ਐਨ ਚੰਗੀ ਤਰ੍ਹਾਂ ਪੱਕ ਜੂਗੀ, ਕਿਉਂਕਿ ਜੇ ਉੱਪਰ ਉੱਪਰ ਤੇ ਬੇਸਣ ਪੱਕ ਗਿਆ, ਵਿੱਚ ਤੇ ਗੋਭੀ ਕੱਚੀ ਰਹਿ ਗਈ, ਫਿਰ ਵੀ ਨਜ਼ਾਰਾ ਨਹੀਂ ਆਉਣਾ ਹੈਗਾ। ਤੇ ਲਓ ਜੀ, ਇੱਦਾਂ ਬਣਾਉਂਦੇ ਆ ਜੀ ਫਿਰ ਅਸੀਂ ਹਲਵਾਈ ਸਟਾਈਲ ਵਿਆਹਾਂ ਦੇ ਵਿੱਚ ਪਕੌੜੇ। ਤੇ ਲਓ ਜੀ, ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਇੱਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਇਹਨਾਂ ਨੂੰ ਪਕਾ ਲੈਂਦੇ ਆਪਾਂ ਇੱਕ ਦੋ ਕੁ ਮਿੰਟ। ਤੇ ਲਓ ਜੀ, ਦੋ ਕੁ ਮਿੰਟ ਪਕਾਉਣ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਨਿਚੋੜ ਨਿਚੋੜ ਕੇ, ਠੀਕ ਹੈ ਜੀ, ਕੱਢ ਲਵਾਂਗੇ ਕਿਸੇ ਬਰਤਨ 'ਚ, ਕਿਉਂਕਿ ਇੱਕ ਵਾਰ ਪਹਿਲਾਂ ਪਕੌੜੇ ਆ ਜਿਹੜੇ ਆਪਾਂ ਨੇ ਉਹ ਕੱਚੇ ਕਰ ਲੈਣੇ ਆ, ਠੀਕ ਹੈ ਜੀ, ਯਾਨੀ ਹਾਫ ਫਰਾਈ ਕਰ ਲਵਾਂਗੇ, ਹਾਫ ਡਨ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਕਰਾਂਗੇ ਫੁੱਲ ਫਰਾਈ। ਤੇ ਲਓ ਜੀ, ਪਕੌੜੇ ਆ ਜਿਹੜੇ ਆਪਾਂ ਨੇ ਕੱਚੇ ਕਰ ਲਏ ਆ। ਆਹ ਦੇਖੋ ਕਲਰ ਦੇਖੋ ਜੀ ਪਕੌੜਿਆਂ ਦਾ ਕਿੰਨਾ ਵਧੀਆ ਆ ਗਿਆ, ਤੇ ਬੇਸਣ ਵੀ ਐਨ ਚੰਗੀ ਤਰ੍ਹਾਂ ਉੱਪਰ ਚੜਿਆ ਹੋਇਆ ਪ੍ਰੋਪਰ, ਜਿੱਦਾਂ ਕਿ ਚੜਨਾ ਚਾਹੀਦਾ ਹੈ। ਤੇ ਲਓ ਜੀ, ਆਪਾਂ ਦੂਜਾ ਘਾਣਾ ਵੀ ਕਰ ਲੈਂਦੇ ਆ ਫਰਾਈ। ਤੇ ਲਓ ਜੀ, ਪਕੌੜੇ ਆ ਜਿਹੜੇ ਆਪਾਂ ਨੇ ਕੱਚੇ ਕਰ ਲਏ ਆ। ਆਹ ਦੇਖੋ, ਠੀਕ ਹੈ ਜੀ, ਕਿੰਨੇ ਵਧੀਆ ਇਹ ਬਣ ਕੇ ਤਿਆਰ ਹੋਏ ਆ। ਤੇ ਪਕੌੜੇ ਕੱਚੇ ਕਰਨ ਦਾ ਮਕਸਦ ਇਹ ਹੁੰਦਾ ਜੀ, ਜਿਵੇਂ ਕਿ ਹੁਣ ਪਿੰਡਾਂ ਦੇ ਵਿੱਚ ਪ੍ਰੋਗਰਾਮ ਹੁੰਦੇ ਆ, ਜਿਵੇਂ ਕਿ ਕੋਈ ਵੀ ਪ੍ਰੋਗਰਾਮ ਹੈ, ਹੁਣ ਪਕੌੜੇ ਜਿਹੜੇ ਹੁੰਦੇ ਉਹ ਨਾਲ ਦੇ ਨਾਲ ਤਾਂ ਨਿਕਲ ਨਹੀਂ ਸਕਦੇ, ਠੀਕ ਹੈ ਜੀ, ਕਿਉਂਕਿ ਬਹੁਤ ਸੰਗਤ ਹੁੰਦੀ ਹੈ, ਠੀਕ ਹੈ ਜੀ, ਫੰਕਸ਼ਨਾਂ ਦੇ ਵਿੱਚ। ਸੋ ਇਸ ਕਰਕੇ ਪਕੌੜੇ ਕੱਚੇ ਕਰਕੇ ਰੱਖੇ ਜਾਂਦੇ ਆ, ਕਿਉਂਕਿ ਜਿਵੇਂ ਕਿ ਹੁਣ ਕੱਚੇ ਕੀਤੇ ਹੋਏ ਆ ਨਾ ਇਹ, ਜਦੋਂ ਵੀ ਆਪਾਂ ਨੇ ਅੱਗੇ ਦੇਣੇ ਆ, ਠੀਕ ਹੈ ਜੀ, ਨਾਲ ਲੱਗਦੇ ਇਹਨਾਂ ਨੂੰ ਗਰਮ ਕਰੋ ਤੇ ਮਿੰਟੋ ਮਿੰਟੀ ਕੰਮ ਹੋ ਜਾਂਦਾ। ਇਸ ਕਰਕੇ ਪਕੌੜੇ ਕੱਚੇ ਕਰਦੇ ਆ ਜੀ। ਤੇ ਤੁਸੀਂ ਵੀ ਕਈ ਵਾਰ ਪਕੌੜੇ ਬਣਾਉਣੇ ਹੋਣ, ਠੀਕ ਹੈ ਜੀ, ਘਰੇ ਮਹਿਮਾਨ ਆਉਣੇ ਹੋਣ, ਤੇ ਇਹਨਾਂ ਨੂੰ ਕੱਚੇ ਕਰਕੇ ਰੱਖ ਲਓ, ਠੀਕ ਹੈ ਜੀ। ਉਹ ਤੋਂ ਬਾਅਦ ਵੀ ਜਦੋਂ ਵੀ ਤੁਹਾਡੇ ਰਿਸ਼ਤੇਦਾਰ ਆ ਗਏ, ਮਹਿਮਾਨ ਆ ਗਏ, ਉਹਨਾਂ ਨੂੰ ਗਰਮ ਕਰੋ ਤੇ ਠੀਕ ਹੈ ਜੀ, ਤੁਹਾਡਾ ਕੰਮ ਆਸਾਨੀ ਨਾਲ ਹੋ ਜਾਊਗਾ। ਇਸ ਕਰਕੇ ਪਕੌੜੇ ਆ ਜਿਹੜੇ ਉਹ ਕੱਚੇ ਕੀਤੇ ਜਾਂਦੇ ਆ। ਤੇ ਲਓ ਜੀ, ਪਕੌੜੇ ਆਪਾਂ ਨੇ ਕਰ ਲਿਆ ਕੱਚੇ, ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ, ਠੀਕ ਹੈ ਜੀ, ਦੁਬਾਰਾ ਤੋਂ ਪੱਕੇ। ਤੇ ਲਓ ਜੀ, ਜਦੋਂ ਵੀ ਪਕੌੜੇ ਆਪਾਂ ਨੇ ਪੱਕੇ ਕਰਨੇ ਆ, ਠੀਕ ਹੈ ਜੀ, ਸੇਕ ਆ ਜਿਹੜਾ ਉਹ ਮੀਡੀਅਮ ਹੋਣਾ ਚਾਹੀਦਾ ਤੇ ਜ਼ਿਆਦਾ ਵੀ ਨਹੀਂ ਸੇਕ ਹੋਣਾ ਚਾਹੀਦਾ, ਕਿਉਂਕਿ ਜ਼ਿਆਦਾ ਸੇਕ ਹੋਊਗਾ ਨਾ ਤਾਂ ਪਕੌੜੇ ਇੱਕ ਲੱਖ ਤੋਂ ਉੱਪਰ ਤੇ ਕਾਲੇ ਹੋ ਜਾਊਗੇ। ਤੇ ਲਓ ਜੀ, ਇੱਕ ਜਦੋਂ ਪਕੌੜੇ ਪੱਕੇ ਕਰਨੇ ਆ ਤੇ ਜਿਹੜੇ ਪਕੌੜੇ ਆ, ਠੀਕ ਹੈ ਜੀ, ਜ਼ਿਆਦਾ ਨਹੀਂ ਵਿੱਚ ਪਾਉਣੇ ਕੜਾਹੀ ਦੇ, ਠੀਕ ਹੈ ਜੀ, ਥੋੜ੍ਹੇ ਜਿਹੇ ਪਾਉਣੇ ਆ। ਆਹ ਦੇਖੋ, ਜਿੰਨੇ ਕੁ ਮੈਂ ਹੁਣ ਪਾਏ ਆ ਨਾ, ਇੰਨੇ ਕੁ ਪਕੌੜੇ ਪਾਉਂਗੇ ਤਾਂ ਵਧੀਆ ਢੰਗ ਨਾਲ ਪਕੌੜੇ ਜਿਹੜੇ ਉਹ ਪੱਕੇ ਹੋ ਜਾਊਗੇ। ਤੇ ਆਪਾਂ ਨੇ ਇਹ ਦੋ ਕੁ ਮਿੰਟ ਪਕਾਉਣੇ ਆ ਤੇ ਉਸ ਤੋਂ ਬਾਅਦ ਕੱਢ ਲੈਣੇ ਆ ਬਾਹਰ। ਤੇ ਰਾੜ ਤੁਸੀਂ ਇਹਨਾਂ ਨੂੰ ਆਪਣੇ ਹਿਸਾਬ ਨਾਲ ਲਿਓ, ਠੀਕ ਹੈ ਜੀ। ਜੇ ਤੁਹਾਨੂੰ ਜ਼ਿਆਦਾ ਕਰਾਰੇ ਪਸੰਦ ਆ ਤਾਂ ਥੋੜ੍ਹੇ ਜਿਹੇ ਚੰਗੀ ਤਰ੍ਹਾਂ ਕ੍ਰਿਸਪੀ ਕਰ ਲਿਓ, ਤੇ ਜੇ ਥੋੜ੍ਹੇ ਜਿਹੇ ਨਰਮ ਜਿਹੇ ਪਸੰਦ ਆ, ਠੀਕ ਹੈ ਜੀ, ਥੋੜ੍ਹੇ ਜਿਹੇ ਘੱਟ ਰਾੜ ਲਿਓ। ਆ ਲਓ ਜੀ, ਆਹ ਦੇਖੋ ਕਿੰਨਾ ਵਧੀਆ ਕਲਰ ਆ ਗਿਆ ਪਕੌੜਿਆਂ ਦਾ। ਤੇ ਲਓ ਜੀ, ਇਹਨਾਂ ਨੂੰ ਆਪਾਂ ਰਾੜ ਲੈਂਦੇ ਆ ਥੋੜ੍ਹੇ ਜਿਹੇ, ਕਿਉਂਕਿ ਕੱਚੇ ਬਹੁਤੇ ਪਕੌੜੇ ਚੰਗੇ ਵੀ ਨਹੀਂ ਲੱਗਦੇ ਹੈਗੇ।
ਤੇ ਲਓ ਜੀ, ਪਕੌੜੇ ਬਣ ਕੇ ਆਪਣੇ ਰੈਡੀ ਆ ਜੀ। ਦੇਖੋ ਕਿੰਨੇ ਵਧੀਆ ਪਕੌੜੇ ਆ ਜਿਹੜੇ ਗੋਭੀ ਦੇ ਉਹ ਬਣ ਕੇ ਤਿਆਰ ਹੋਏ ਆ। ਸੋ ਇਸ ਤਰੀਕੇ ਨਾਲ ਬਣਾ ਸਕਦੇ ਜੀ ਤੁਸੀਂ ਗੋਭੀ ਦੇ ਪਕੌੜੇ ਹਲਵਾਈ ਸਟਾਈਲ। ਤੇ ਸੌਸ ਦੀ ਵੀਡੀਓ, ਠੀਕ ਹੈ ਜੀ, ਮੈਂ ਹਲਵਾਈ ਸਟਾਈਲ ਗੁੜ ਵਾਲੀ ਸੌਸ ਕਿਵੇਂ ਬਣਦੀ ਹੈ ਉਹਦੀ ਵੀਡੀਓ ਮੈਂ ਅਪਲੋਡ ਕੀਤੀ ਹੋਈ ਆ, ਉਹ ਤੁਸੀਂ ਚੈਨਲ ਤੇ ਆ ਕੇ ਦੇਖ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।